ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਪਹਾੜੇ। ਅੱਜ ਆਪਾਂ ਪਹਿਲਾਂ ਤੁਹਾਨੂੰ 2 ਦਾ ਸਿਖਾਵਾਂਗੇ ਜੀ ਪਹਾੜਾ। ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਪੰਜੋ ਦੂਣੀ 10, ਛੇ ਦੂਣੀ 12, ਸੱਤੋ ਦੂਣੀ 14, ਅੱਠੋ ਦੂਣੀ 16, ਨੌ ਦੂਣੀ 18, 10 ਦੂਣੀ 20। ਠੀਕ ਹੈ ਜੀ, ਇਹ ਸੀ ਆਪਣੀ ਪਹਾੜਾ ਦੋ ਦਾ। ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਪੰਜ ਦੂਣੀ 10, ਛੇ ਦੂਣੀ 12, ਸੱਤੋ ਦੂਣੀ 14, ਅੱਠ ਦੂਣੀ 16, ਨੌ ਦੂਣੀ 18, 10 ਦੂਣੀ 20। ਠੀਕ ਹੈ ਜੀ, ਇਹ ਸੀ ਆਪਣੀ ਪੰਜਾਬੀ ਭਾਸ਼ਾ, ਠੇਠ ਪੰਜਾਬੀ ਭਾਸ਼ਾ, ਜਿਸ ਵਿੱਚ ਤੁਹਾਨੂੰ ਮੈਂ ਦੋ ਦਾ ਪਹਾੜਾ ਸਿਖਾ ਰਹੀ ਹਾਂ ਜੀ। ਇਹ ਆਪਣੇ ਪਹਿਲੇ ਜ਼ਮਾਨੇ 'ਚ ਸਿਖਾਏ ਜਾਂਦੇ ਸਨ, ਜਿੱਦਾਂ ਸਾਡੇ ਵੱਡੇ ਭੈਣ ਭਰਾ ਸਿੱਖਦੇ ਹੁੰਦੇ ਸਨ, ਅਤੇ ਹੁਣ ਤਾਂ ਇਹ ਪਹਾੜੇ ਨਹੀਂ ਪੜ੍ਹਾਏ ਜਾਂਦੇ। ਇਹ ਜੀ ਠੇਠ ਪੰਜਾਬੀ ਹੈ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਆਪਣੇ ਬੱਚੇ ਇਸ ਚੀਜ਼ ਨੂੰ ਸਿੱਖ ਸਕਣ, ਆਪਾਂ ਆਪਣੀ ਮਾਂ ਬੋਲੀ ਨਾ ਭੁੱਲ ਸਕੀਏ। ਤਾਂ ਵਧੀਆ ਲੱਗੇ ਵੀਡੀਓ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਸਾਰੇ ਆਪਾਂ ਫਿਰ ਆਪਣੀ ਮਾਂ ਬੋਲੀ ਬੋਲ ਸਕੀਏ, ਸਿੱਖ ਸਕੀਏ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਨਵੀਂ ਵੀਡੀਓ ਨਾਲ।